ਭਾਜੀ, ਬਹੁਤ ਵਾਰੀ ਹੁੰਦਾ ਹੈ ਕਿ ਬੱਚੇ ਦੇ ਵਿੱਚ ਬਹੁਤ ਐਬਿਲਿਟੀ ਹੁੰਦੀ ਆ, ਖਾਸ ਤੌਰ ਤੇ ਜਿਹੜੀ ਇਹਨਾਂ ਦੀ ਆ ਉਮਰ ਆ, ਇਸ ਉਮਰ 'ਚ ਆ ਕੇ ਇਹਨਾਂ ਦਾ ਸਕੂਲ ਸ਼ੁਰੂ ਹੁੰਦਾ ਹੈ ਨਾ, ਤਾਂ ਮਾਂ-ਬਾਪ ਨੂੰ ਜ਼ਿਆਦਾਤਰ ਇਹੀ ਹੁੰਦਾ ਹੈ ਕਿ ਪੜ੍ਹਾਈ ਤੇ ਧਿਆਨ ਦੇਵੇ।
ਬਿਲਕੁਲ।
ਤਾਂ ਬੱਚੇ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਕੁਆਲਿਟੀਜ਼ ਹੋ ਸਕਦੀਆਂ ਨੇ, ਉਹਦੀ ਐਬਿਲਿਟੀ ਹੋਰ ਹੋ ਸਕਦੀ ਆ, ਤਾਂ ਸਾਨੂੰ ਹੁੰਦਾ ਕਿ ਪੜ੍ਹਾਈ ਤੇ ਧਿਆਨ ਦੇਵੇ। ਅਗਰ ਉਹ ਹੋਰ ਕੋਈ ਆਪਣਾ ਇੰਟਰਸਟ ਦੱਸ ਵੀ ਰਿਹਾ ਜਾਂ ਸਾਡੇ ਸਾਹਮਣੇ ਬੈਠ ਕੇ ਕੋਈ ਚੀਜ਼ ਇੱਦਾਂ ਦੀ ਕਰ ਰਿਹਾ, ਪਰ ਸਾਨੂੰ ਇਹ ਲੱਗਦਾ ਕਿ ਨਹੀਂ, ਇਹ ਇਸ ਟਾਈਮ ਇਹਦੇ ਲਈ ਇਹ ਨਹੀਂ ਜ਼ਰੂਰੀ, ਇਸ ਟਾਈਮ ਸਿਰਫ ਇਹਦੇ ਲਈ ਪੜ੍ਹਾਈ ਜ਼ਰੂਰੀ ਆ। ਕਈ ਵਾਰੀ ਅਸੀਂ ਬੱਚਿਆਂ ਨੂੰ ਕੁਛ ਚੀਜ਼ਾਂ 'ਚ ਅੰਡਰ ਐਸਟੀਮੇਟ ਵੀ ਕਰ ਦਿੰਦੇ ਹਾਂ ਕਿ ਇਹਦੇ ਤੋਂ ਨਹੀਂ ਹੋਣੀਆਂ ਹੈਗੀਆਂ। ਸੋ ਤੇਗਬੀਰ ਨੂੰ ਲੈ ਕੇ ਤੁਹਾਡਾ ਇਹ ਫੈਸਲਾ ਲੈਣਾ ਕਿ ਇਹਦਾ ਸਕੂਲ ਵੀ ਆ, ਯਕੀਨਨ ਉਦੋਂ ਇਹਦਾ ਸਕੂਲ ਵੀ ਚੱਲਦਾ ਹੋਊਗਾ ਜਦੋਂ ਇਹਨੂੰ ਟਰੈਕਿੰਗ ਤੇ ਤੁਸੀਂ ਲੈ ਕੇ ਗਏ ਹੋ, ਹਨਾ?
ਬਿਲਕੁਲ।
ਸੋ ਪਰਸਨਲੀ ਤੁਹਾਡਾ ਪਹਿਲਾ ਥਾਟ ਆਪਣੇ ਆਪ ਦਾ ਕੀ ਸੀਗਾ ਉਹਨੂੰ ਲੈ ਕੇ ਕਿ ਇਸ ਟਾਈਮ ਇਹਨੂੰ ਕਿਹੜੇ ਇੰਟਰਸਟ ਵੱਲ ਜਾਂ ਕਿਹੜੀ ਡਾਇਰੈਕਸ਼ਨ 'ਚ ਲਿਜਾਣਾ ਜ਼ਰੂਰੀ ਹੈ, ਜਾਂ ਤੁਹਾਨੂੰ ਕਿਉਂ ਜ਼ਰੂਰੀ ਲੱਗਿਆ ਕਿ ਇਹਨੂੰ ਇਹ ਐਕਸਪੋਜ਼ਰ ਹੋਣਾ ਜ਼ਰੂਰੀ ਆ?
ਉਹਦੇ ਭੈਣ ਜੀ ਮੈਂ ਕਹੂੰਗਾ ਕਿ ਦੋ ਕਾਰਨ ਕਿ I think ਕਿ ਸਭ ਤੋਂ ਪਹਿਲਾਂ ਤੁਸੀਂ ਪ੍ਰਾਇਓਰਿਟੀ ਸੈੱਟ ਕਰਦੇ ਹੋ।
ਹੂੰ ਹੂੰ
ਪਹਿਲੀ ਗੱਲ ਤਾਂ ਬੱਚੇ ਬਹੁਤ ਛੋਟੇ ਹੁੰਦੇ ਨੇ।
ਹੂੰ
ਸਾਡੇ ਐਜੂਕੇਸ਼ਨ ਸਿਸਟਮ ਦੇ ਹਿਸਾਬ ਨਾਲ ਅਸੀਂ ਬੱਚਿਆਂ ਨੂੰ ਸਿਰਫ ਚਾਹੁੰਦੇ ਹਾਂ ਕਿ ਉਹ ਪੜ੍ਹੀ ਜਾਣ, ਤੇ ਪੜ੍ਹਾਈ ਕਿਸ ਮੰਤਵ ਵਾਸਤੇ ਕਰਨੀ ਆ ਕਿ ਉਹਨਾਂ ਦਾ ਕੋਈ ਕਰੀਅਰ ਚੰਗਾ ਬਣ ਜਾਵੇ।
ਬਿਲਕੁਲ। ਹੂੰ
ਇਹ ਮਸ਼ੀਨਾਂ ਨਹੀਂ ਨੇ, ਇਹ ਮਸ਼ੀਨਾਂ ਨਹੀਂ ਹੈ ਜਿਨ੍ਹਾਂ ਦੀ ਤੁਸੀਂ ਇੰਨੀ ਛੇਤੀ ਪ੍ਰੋਗਰਾਮਿੰਗ ਸ਼ੁਰੂ ਕਰਨੀ ਹੈ।
ਹੂੰ ਬਿਲਕੁਲ। ਹਾਂ।
ਬੱਚਿਆਂ ਦੀ ਮਾਨਸਿਕ ਤੇ ਸਰੀਰਕ ਅਵਸਥਾ ਇੰਨੀ ਤਕੜੀ ਹੋਣੀ ਚਾਹੀਦੀ ਹੈ ਕਿ ਉਹ ਕੱਲ੍ਹ ਨੂੰ ਕਿਸੇ ਵੀ ਪ੍ਰੋਫੈਸ਼ਨ ਲਈ ਆਪਣੇ ਆਪ ਨੂੰ ਤਿਆਰ ਕਰਨ ਦੇ ਲਈ ਉਹਦੇ ਵਿੱਚ ਆਉਣ ਤੇ ਉਹ ਆਪਣੇ ਆਪ ਕਰ ਸਕਣ।
ਹੂੰ ਹੂੰ ਬਿਲਕੁਲ।
ਮਾਪਿਆਂ ਦਾ ਕੰਮ ਸਾਡੇ ਹਿਸਾਬ ਦੇ ਨਾਲ ਡਾਇਰੈਕਸ਼ਨ ਦੇਣਾ ਹੁੰਦਾ, ਮਾਹੌਲ ਦੇਣਾ, ਰਿਸੋਰਸਿਸ ਉਹਨਾਂ ਨੂੰ ਪ੍ਰੋਵਾਈਡ ਕਰਨੇ ਉਹਦਾ।
ਹੂੰ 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 ਹੂੰ
ਸੋ ਤੇਗਵੀਰ ਦੇ ਮਾਮਲੇ ਵਿੱਚ ਮੈਨੂੰ ਕਦੇ ਇੱਦਾਂ ਲੱਗਦਾ ਹੀ ਨਹੀਂ ਕਿ ਹੁਣ 6 ਸਾਲ ਦੇ ਬੱਚੇ ਨੂੰ ਮੈਂ ਕੀ PhD ਥੋੜ੍ਹੀ ਕਰਾ ਰਿਹਾ ਕਿ ਮੈਂ ਉਹਦੇ 'ਤੇ ਬੋਝ ਬਣਾ ਦਿਆਂ ਕਿ ਪੜ੍ਹਾਈ ਹੈ।
ਹਾਂ। ਬਿਲਕੁਲ।
ਸਾਡਾ ਐਜੂਕੇਸ਼ਨ ਸਿਸਟਮ ਹੈ, ਇੱਕ ਐਜੂਕੇਸ਼ਨ ਦਾ ਮਾਡਲ ਹੈ।
ਹੂੰ
ਜੇ ਆਪਾਂ ਦੁਨੀਆ ਦੇ ਸਭ ਤੋਂ ਵਿਕਸਿਤ ਐਜੂਕੇਸ਼ਨ ਮਾਡਲਸ ਨੂੰ ਹੀ ਫੋਲੋ ਕਰੀਏ ਨਾ, ਉਹ ਜਾਪਾਨ ਦਾ ਮੰਨਿਆ ਜਾਂਦਾ।
ਹੂੰ ਅੱਛਾ ਜੀ। ਹੂੰ
ਅਤੇ ਜੈਪਨੀਜ਼ ਐਜੂਕੇਸ਼ਨ ਮਾਡਲ ਦੇ ਵਿੱਚ ਉਹ ਤਾਂ 6 ਸਾਲ ਦੇ ਬੱਚੇ ਨੂੰ ਪੜ੍ਹਾਉਂਦੇ ਹੀ ਕੁਛ ਨਹੀਂ ਹੈਗੇ।
ਹਾਂਜੀ।
ਉਹ ਵੈਲਿਊਜ਼, ਕਲਚਰ, ਹੈਲਪਿੰਗ ਹੈਂਡ ਕਿਵੇਂ ਬਣਨਾ, ਬਜ਼ੁਰਗਾਂ ਨਾਲ ਗੱਲ ਕਿਵੇਂ ਕਰਨੀ, ਬਜ਼ੁਰਗਾਂ ਦੀ ਮਦਦ ਕਿਵੇਂ ਕਰਨੀ, ਦੂਜਿਆਂ ਨੂੰ ਬੁਲਾਉਣਾ ਕਿਵੇਂ ਹੈ, ਆਦਰ ਕਿਵੇਂ ਦੇਣਾ, ਖਾਣਾ ਕਿਵੇਂ ਹੈ, ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਕਿਵੇਂ ਰੱਖਣਾ, ਕੁਦਰਤ ਨਾਲ ਕਿਵੇਂ ਜੁੜਨਾ।
ਹੂੰ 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 ਬਿਲਕੁਲ। ਹੂੰ
ਮੈਂ ਉਹ ਵੀਡੀਓਜ਼ ਫੋਲੋ ਕਰਦਾ, ਦੇਖਦਾ ਰਹਿੰਦੇ ਹਾਂ।
ਅੱਛਾ ਜੀ।
ਮਨਪ੍ਰੀਤ ਮੇਰੇ ਨਾਲ ਬਹੁਤ ਸ਼ੇਅਰ ਕਰਦੀ ਰਹਿੰਦੀ ਹੈ।
ਹੂੰ
ਸੋ ਅਤੇ ਦੁਨੀਆ ਦੇ ਸਭ ਤੋਂ ਵਿਕਸਿਤ, ਐਜੂਕੇਟਡ ਜਿਨ੍ਹਾਂ ਨੂੰ ਆਪਾਂ ਵੈਲ ਕਲਚਰਡ ਕਹਿੰਦੇ ਆ, ਉਹ ਜੈਪਨੀਜ਼ ਹੈ।
ਹੂੰ ਹੂੰ ਹੂੰ
ਉਹ ਇੰਟੈਲੀਜੈਂਟ ਵੀ ਸਾਡੇ ਨਾਲੋਂ ਜ਼ਿਆਦਾ ਨੇ, ਉਹਨਾਂ ਨੇ ਮਾਰਕੇ ਵੀ ਸਾਡੇ ਨਾਲੋਂ ਜ਼ਿਆਦਾ ਮਾਰੇ ਹੋਏ ਹੈ, ਭਾਵੇਂ ਉਹ ਸਾਇੰਟਿਸਟ ਨੇ, ਭਾਵੇਂ ਉਹ ਇੰਜੀਨੀਅਰਿੰਗ 'ਚ ਨੇ, ਭਾਵੇਂ ਉਹ ਵਰਲਡ ਦੀਆਂ economy wise second world war ਦੇ ਵਿੱਚ ਟੋਟਲੀ ਡਿਵੈਸਟੇਟਡ ਇਕਨੋਮੀ ਸੀ Japan after second world war.
ਜ਼ਿਆਦਾ ਮਾਰੇ। ਹਾਂ, ਬਿਲਕੁਲ। ਹੂੰ ਹੂੰ ਅੱਛਾ ਜੀ। ਹੂੰ
ਉਹਨਾਂ ਦੇ ਉੱਤੇ ਬੰਬ ਐਟੋਮਿਕ ਗਿਰੇ, ਨਿਊਕਲੀਅਰ ਬੰਬ ਗਿਰੇ, ਉਹ ਜੰਗ ਵੀ ਹਾਰ ਗਏ ਤੇ ਉਹ ਉੱਥੋਂ ਉੱਠ ਕੇ ਅੱਜ ਦੁਨੀਆ ਦੇ ਮੋਹਰਲੇ ਜਿਹੜੇ ਮੁਲਕ ਨੇ ਉਹਨਾਂ ਦੀ ਕਤਾਰ 'ਚ ਦੁਬਾਰਾ ਖੜ੍ਹੇ ਆ।
ਹੂੰ ਹੂੰ ਬਿਲਕੁਲ। ਹੂੰ
ਤਾਂ ਕੁਛ ਤੇ ਉਹਨਾਂ ਦੇ ਕੋਲ ਸਾਡੇ ਨਾਲੋਂ ਵੱਖਰਾ।
ਹਾਂ, ਬਿਲਕੁਲ।
ਦੁਨੀਆ ਦਾ ਸਭ ਵੱਡੀ ਚੀਜ਼ ਐਜੂਕੇਸ਼ਨ ਮਾਡਲ, ਤੇ ਉਹਨਾਂ ਦੇ ਐਜੂਕੇਸ਼ਨ ਮਾਡਲ ਦੇ ਵਿੱਚ ਇਹ ਕਿਤੇ ਨਹੀਂ ਹੈਗਾ ਕਿ ਤੁਸੀਂ 6 ਸਾਲ ਦੇ ਬੱਚਿਆਂ ਨੂੰ ਕ੍ਰੈਮਿੰਗ ਕਰਵਾਓ, ਰੱਟਾ ਮਰਵਾਓ।
ਹੂੰ ਹੂੰ
ਉਹਨਾਂ ਨੂੰ ਤੁਸੀਂ ਦੇਣਾ ਕੀ ਹੈ? ਉਹ ਜ਼ਿੰਦਗੀ ਦੇ ਵਿੱਚ ਅਸਲ 'ਚ ਕੰਮ ਆਉਣ ਵਾਲੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਬੋਲ ਕੇ ਦੱਸੀਆਂ ਨੇ, ਉਹ ਇਹਨਾਂ ਦੇ ਉੱਤੇ ਜ਼ੋਰ ਦਿੰਦੇ ਆ।
ਹੂੰ ਹੂੰ ਬਿਲਕੁਲ।
ਕਿਤਾਬਾਂ ਬਹੁਤ ਬਾਅਦ ਦੇ ਵਿੱਚ ਸ਼ੁਰੂ ਹੁੰਦੀਆਂ।
ਹੂੰ
ਸਾਡਾ ਮਸਲਾ ਇਹ ਹੈ ਕਿ ਅਸੀਂ ਜਿਹੜੇ ਐਜੂਕੇਸ਼ਨ ਮਾਡਲ ਦੇ ਵਿੱਚ ਆ ਗਏ ਹਾਂ, ਇਸ ਐਜੂਕੇਸ਼ਨ ਮਾਡਲ ਦੀ ਇੱਕ ਨੀਡ ਬਣ ਗਈ ਹੈ ਕਿ ਜੇ ਤੁਹਾਡੇ ਬੱਚੇ ਨੇ ਰੱਟਾ ਨਾ ਮਾਰਿਆ, ਉਹਨੂੰ ABCD ਨਾ ਆਈ, ਕ ਖ ਗ ਨਾ ਆਇਆ, ਤੁਸੀਂ ਆਪਣੀ ਬੋਲੀ ਉਹਨੂੰ ਸਿਖਾਉਣੀ ਹੈ, ਉਹਦੇ ਲਈ ਜੱਦੋ-ਜਹਿਦ ਕਰਨੀ ਪੈ ਰਹੀ ਹੈ, ਜਦੋਂ ਕਿ ਬਾਕੀ ਲੈਂਗੁਏਜ ਸਿਸਟਮ, ਮੈਥਮੈਟਿਕਸ ਸਾਰਾ ਕੁਝ ਤੁਹਾਨੂੰ ਉਹਨੂੰ ਦੇਣਾ ਪਏਗਾ, ਨਹੀਂ ਤਾਂ ਉਹ ਕਲਾਸ ਹੀ ਅੱਗੇ ਨਹੀਂ ਜਾ ਸਕਦਾ।
ਹੂੰ ਹਾਂਜੀ। ਹੂੰ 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 ਬਿਲਕੁਲ।
ਸੋ ਮਾਪਿਆਂ ਦੇ ਲਈ ਵੀ ਕੋਈ ਆਪਸ਼ਨ ਨਹੀਂ ਬਚੀ।
ਹੂੰ
ਤੇ ਇੱਥੇ ਜੇ ਤੁਸੀਂ ਮੇਰੇ ਤੋਂ ਪੁੱਛਦੇ ਹੋ ਤਾਂ I feel ਕਿ ਮੇਰੇ ਲਈ ਇਹਦੇ ਵਿੱਚੋਂ ਜਿਹਨੂੰ ਆਪਾਂ ਕਹਿ ਲਈਏ ਪ੍ਰਾਇਓਰਿਟੀ ਕਿਸ ਚੀਜ਼ ਦੀ ਹੈ, ਮੇਰੇ ਪ੍ਰਾਇਓਰਿਟੀ ਇਹ ਨਹੀਂ ਹੈਗੀ ਕਿ ਰੱਟਾ ਮਾਰੇ।
ਹੂੰ ਹੂੰ
ਮੈਂ ਚਾਹੁੰਦਾ ਕਿ ਜਿੱਦਣ ਸਮਝਣ ਜੋਗਾ ਹੋ ਜਾਏਗਾ, ਇਹ ਸਮਝ ਕੇ ਕਰ ਲਵੇ।
ਹੂੰ
ਇਹ ਫਿਜ਼ੀਕਲੀ ਤੇ ਮੈਂਟਲੀ ਸਾਊਂਡ ਚਾਹੀਦਾ, ਇਹ ਸੰਘਰਸ਼ ਕਰਨ ਵਾਲੇ ਬੱਚੇ ਬਣਨੇ ਚਾਹੀਦੇ ਆ।
ਬਿਲਕੁਲ। ਹੂੰ
ਜੇ ਇਹਨਾਂ ਦੇ ਵਿੱਚ ਸੰਘਰਸ਼ ਦਾ ਮਾਦਾ ਰਹੇਗਾ ਤੇ ਇਹ ਜ਼ਿੰਦਗੀ ਦੇ ਵਿੱਚ ਆਪਦਾ ਰਿਜ਼ਕ ਵੀ ਕਮਾ ਲੈਣਗੇ, ਇਹ ਜ਼ਿੰਦਗੀ ਦੇ ਵਿੱਚ ਔਕੜਾਂ ਤੋਂ ਭੱਜਣਗੇ ਵੀ ਨਹੀਂ, ਇਹ ਮਾਨਸਿਕ ਤੌਰ ਤੇ ਪਰੇਸ਼ਾਨ ਵੀ ਨਹੀਂ ਹੋਣਗੇ।
ਬਿਲਕੁਲ। ਹੂੰ ਹੂੰ
ਜ਼ਿੰਦਗੀ ਦੇ ਵਿੱਚ ਜੋ ਦਰਪੇਸ਼ ਇਹਨਾਂ ਦੇ ਆਏਗਾ, ਇਹ ਅਕਾਲ ਪੁਰਖ ਦੀ ਓਟ ਲੈ ਕੇ ਉਹਦੇ ਵਿੱਚੋਂ ਸੁਰਖਰੂ ਹੋ ਕੇ ਨਿਕਲ ਜਾਣਗੇ।
ਬਿਲਕੁਲ।
ਸੋ ਜਦੋਂ ਮਾਊਂਟੇਨਰਿੰਗ ਦੀ ਗੱਲ ਕਰਾਂ, ਮਾਊਂਟੇਨਰਿੰਗ ਇਕੱਲੀ ਮੇਰੇ ਲਈ ਕੋਈ ਪ੍ਰੋਫੈਸ਼ਨ ਨਹੀਂ ਹੈਗਾ। ਇਹ ਵੀ ਹੋ ਸਕਦਾ ਤੇਗਵੀਰ ਕਦੇ ਮਾਊਂਟੇਨਰਿੰਗ ਪ੍ਰੋਫੈਸ਼ਨ ਚੂਜ਼ ਹੀ ਨਾ ਕਰੇ। This is not a profession.
ਹਾਂ, But at least ਉਹਨੂੰ ਇਸ ਸਾਈਡ ਦਾ ਇੱਕ ਐਕਸਪੋਜ਼ਰ ਤਾਂ ਹੈ ਕਿ ਇਹ ਵੀ ਜ਼ਿੰਦਗੀ ਹੁੰਦੀ ਆ ਜਾਂ ਇਹੋ ਜਿਹੀ ਵਿੱਚ, ਕਿਉਂਕਿ ਸਾਡੇ ਲਈ ਟਰੈਕਿੰਗ ਜਾਂ ਹੋ ਗਿਆ ਜਾਂ ਕੈਂਪਿੰਗ ਹੋ ਗਈ, ਮੈਨੂੰ ਲੱਗਦਾ ਕਿ ਸਾਡੇ ਧਿਆਨ 'ਚ ਤਾਂ ਬਹੁਤ ਲੇਟ ਜਾ ਕੇ ਇਹ ਚੀਜ਼ਾਂ ਆਈਆਂ ਨੇ, ਕਿਉਂਕਿ ਸਾਨੂੰ ਉਹ ਪਤਾ ਹੀ ਨਹੀਂ ਸੀਗਾ ਕਿ ਇਹ ਵੀ ਇੱਕ ਜ਼ਿੰਦਗੀ ਹੋ ਸਕਦੀ ਆ ਜਾਂ ਜਿੱਦਾਂ ਇਹ ਵੀ ਇੱਕ ਪ੍ਰੋਫੈਸ਼ਨ ਜਾਂ ਇੱਕ ਹੌਬੀ ਹੋ ਸਕਦੀ ਆ, ਹੈ ਨਾ?
ਹਾਂ, ਬਿਲਕੁਲ ਜੀ,
ਤਾਂ ਹਾਂ, ਕਿਉਂਕਿ ਐਕਸਪੋਜ਼ਰ ਹੈ ਨਹੀਂ ਸੀਗਾ ਸਾਨੂੰ।
ਐਕਸਪੋਜ਼ਰ,
ਜਿੰਨੇ ਕੁ ਦਾਇਰੇ 'ਚ ਅਸੀਂ ਸੀਗੇ, ਸਾਡੇ ਲਈ ਉਹੀ ਸੀਗਾ ਕਿ ਡਾਕਟਰ, ਇੰਜੀਨੀਅਰਿੰਗ, ਟੀਚਰ। ਕੁੜੀਆਂ ਨੂੰ ਤਾਂ ਇਹੀ ਕਿਹਾ ਜਾਂਦਾ ਕਿ ਟੀਚਰ ਬਣ ਜਾਓ।
ਬਿਲਕੁਲ।
ਸਿਰਫ ਇੰਨਾ ਹੀ ਕਿ ਸਾਨੂੰ ਐਕਸਪੋਜ਼ਰ ਦਿੱਤਾ ਜਾਂਦਾ ਆ। ਤਾਂ ਮੈਨੂੰ ਲੱਗਦਾ ਹੈ ਕਿ ਬੱਚਾ ਕੀ ਚੁਣੇ, ਇਹ ਉਹ ਡਿਪੈਂਡ ਕਰਦਾ ਕਿ ਕੀ ਚੁਣੂਗਾ ਉਹ।
ਬਿਲਕੁਲ।
ਪਰ ਮੈਨੂੰ ਲੱਗਦਾ ਕਿ ਘੱਟੋ ਘੱਟ ਸਾਨੂੰ ਦਿਖਾਉਣਾ ਜ਼ਰੂਰ ਚਾਹੀਦਾ ਕਿ ਇਹ ਵੀ ਆ, ਇਹ ਵੀ ਆ, ਤੁਸੀਂ ਇਹਨਾਂ 'ਚੋਂ ਕੋਈ ਵੀ ਚੁਣ
ਜੀ।
ਨਹੀਂ ਤਾਂ ਕੁਛ ਮੈਨਿਊ ਤਾਂ ਦੇ ਦਿਓ।
ਸਕਦੇ ਹੋ। ਮੇਰੇ ਹੁਣੇ ਦਿਮਾਗ 'ਚ ਇਹ ਚੀਜ਼ ਆਈ ਕਿ ਆਪਾਂ ਇੱਕ ਹੋਟਲ ਜਾਂਦੇ ਹਾਂ, ਉੱਥੇ ਸਾਨੂੰ ਉਹ ਮੈਨਿਊ ਦਿੰਦੇ ਨੇ ਕਿ ਸਾਡੇ ਕੋਲ ਇੰਨਾ ਕੁਛ ਆ, ਪਰ ਅਸੀਂ ਚੁਣਦੇ ਹਾਂ ਉਹਦੇ 'ਚੋਂ ਕਿ ਅਸੀਂ ਕੀ ਖਾਣਾ ਇਹਦੇ 'ਚੋਂ।
ਬਿਲਕੁਲ ਬਿਲਕੁਲ, ਕੁਛ ਹੈ, ਤੁਸੀਂ ਕੀ ਖਾਣਾ ਚਾਹੁੰਦੇ? ਬਿਲਕੁਲ।
ਮੈਨੂੰ ਲੱਗਦਾ ਕਿ ਜ਼ਿੰਦਗੀ ਵੀ ਇੱਦਾਂ ਹੀ ਹੋਣੀ ਚਾਹੀਦੀ ਹੈ ਕਿ
ਬੱਚਿਆਂ ਨੂੰ ਮੈਨਿਊ ਚੋਂ ਚੁਣਨ ਦੀ ਸਮਰੱਥਾ ਪ੍ਰਦਾਨ ਕਰਨਾ ਉਹ ਸਾਡਾ ਕੰਮ ਹੈ।
ਸਮਰੱਥਾ। ਹਾਂ।
ਅੱਗੇ ਉਹਨਾਂ ਨੇ ਚੁਣਨਾ ਕੀ ਹੈ, ਜੇ ਤਾਂ ਉਹ ਉੱਥੇ ਤੁਹਾਡੀ ਮਦਦ ਚਾਹੁੰਦੇ ਹੈ, ਦਿਓ ਬੱਚਿਆਂ ਨੂੰ।
ਹੂੰ ਹੂੰ
ਜੇ ਬੱਚਿਆਂ ਨੂੰ ਤੁਸੀਂ ਇੰਨੇ ਸਮਰੱਥ ਬਣਾ ਦਿਓ ਕਿ ਉਹ ਮੈਨਿਊ 'ਚੋਂ ਆਪਣੇ ਆਪ ਚੁਣ ਕੇ ਖਾ ਸਕਦੇ ਹੈ, ਤਾਂ ਖਾਣ ਦਿਓ ਉਹਨਾਂ ਨੂੰ।
ਹੂੰ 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 ਬਿਲਕੁਲ।
ਉਹ ਮੈਨਿਊ ਨੂੰ ਦੇਖਣ ਦੀ ਸਮਰੱਥਾ ਪ੍ਰਦਾਨ ਕਰਨਾ ਸਾਡੀ ਡਿਊਟੀ ਲੱਗੀ ਹੈ, ਅਸੀਂ ਉਹ ਚੀਜ਼ ਕਰ ਰਹੇ ਹਾਂ।
ਹੂੰ ਬਿਲਕੁਲ।
ਤੇ ਤੇਗਬੀਰ ਦਾ ਟਰੈਕਿੰਗ ਵੱਲ ਜਾਣਾ, ਮਾਊਂਟੇਨਰਿੰਗ ਕਰਨੀ, ਇਹ ਇੱਕ ਤਰੀਕੇ ਅਸੀਂ ਇਹੀ ਕਹਿ ਸਕਦੇ ਹਾਂ ਕਿ ਅਸੀਂ ਸਿਰਫ ਉਹ ਸਮਰੱਥਾ ਪ੍ਰਦਾਨ ਕਰਨ ਵੱਲ ਨੂੰ ਇੱਕ ਕਦਮ ਵਧਾਇਆ ਹੈ।
ਹਾਂ। ਹੂੰ।
ਤੇ ਇਹ ਹੁੰਦਾ ਪ੍ਰਾਇਓਰਿਟੀ ਦੇ ਨਾਲ। ਤੁਹਾਨੂੰ ਚੂਜ਼ ਕਰਨਾ ਪਊਗਾ ਕਿ ਤੁਸੀਂ ਬੱਚਿਆਂ ਨੂੰ ਉਹ ਸਮਰੱਥਾ ਪ੍ਰਦਾਨ ਕਰਨੀ ਹੈ ਜਾਂ ਜਿਹੜਾ ਸਿਸਟਮ ਚੱਲ ਰਿਹਾ ਉਹ ਸਿਸਟਮ ਦੇ ਵਿੱਚ ਇੱਕ ਹੋਰ ਮਸ਼ੀਨ ਦਾ ਵਾਧਾ ਕਰਨਾ ਹੈ।
ਅੱਛਾ ਜੀ। ਹੂੰ ਹੂੰ। ਬਿਲਕੁਲ। ਆਪਾਂ ਨਾ ਰੂਟੀਨ ਤੇ ਵੀ ਗੱਲ ਕਰਾਂਗੇ ਭਾਜੀ, ਜਿਵੇਂ ਆਪਾਂ ਫੋਨ ਤੇ ਗੱਲ ਕੀਤੀ ਸੀਗੀ ਕਿ ਜੇ ਬੱਚਿਆਂ 'ਚ ਤੁਸੀਂ ਕੁਛ ਚਾਹੁੰਦੇ ਹੋ, ਉਹਦੇ ਲਈ ਪਹਿਲਾਂ ਤੁਹਾਨੂੰ ਉਹੋ ਜਿਹੇ ਬਣਨਾ ਪੈਣਾ ਹੈ, ਹਨਾ। ਪਰ ਭੈਣ ਜੀ, ਤੁਸੀਂ ਉਹਦੇ ਨਾਲ ਨਹੀਂ ਸੀਗੇ ਕੈਂਪ ਤੇ, ਭਾਜੀ ਸੀਗੇ, ਪਰ ਤੇਗਬੀਰ ਦੇ ਉੱਥੇ ਜਾਣ ਤੋਂ ਪਹਿਲਾਂ ਐਂਡ ਉੱਥੇ ਵਾਪਸ ਆਉਣ ਤੋਂ ਬਾਅਦ ਤੁਸੀਂ ਕੀ ਓਬਜ਼ਰਵ ਕੀਤਾ ਉਹਦੀ ਪਰਸਨੈਲਿਟੀ 'ਚ, ਤੁਹਾਨੂੰ ਕੋਈ ਚੇਂਜ ਲੱਗਿਆ ਜਾਂ?
ਮੈਨੂੰ ਲੱਗਦਾ ਹੈ ਕਿ ਜਦੋਂ ਆਪਾਂ ਘਰੋਂ ਬਾਹਰ ਹੀ ਨਿਕਲਦੇ ਹਾਂ, ਲਾਈਕ 10 ਬੰਦਿਆਂ ਨਾਲ ਗੱਲਾਂ ਕਰਦੇ ਹਾਂ, ਇੱਕੋ ਚੀਜ਼ ਮਿਲਦੀ ਹੈ, ਉਹ ਹੈ ਕੌਨਫੀਡੈਂਸ, ਕਿ ਬੱਚਾ ਸੰਗਦਾ ਹੀ ਰਹਿੰਦਾ ਆ।
ਹੂੰ ਹੂੰ ਹੂੰ।
ਜਿੱਦਾਂ ਉਹ ਕਹਿ ਦਿੰਦੇ ਨੇ ਕਿ ਇਹ ਤਾਂ ਖੂਹ ਦਾ ਡੱਡੂ ਹੈ, ਕਿ ਇਹਨੇ ਇੰਨੇ ਕੁ ਦਾਇਰੇ 'ਚ ਰਿਹਾ ਤੇ ਇਹਨੂੰ ਕੀ ਪਤਾ ਦੁਨੀਆ ਦਾ।
ਹਾਂਜੀ। ਹੂੰ ਹੂੰ
ਤੇ ਉਹ ਬਾਹਰ ਹੁਣ, ਔਰ ਮੈਂ ਇਹ ਚੀਜ਼ ਦੇਖੀ ਕਿ ਭੈਣ ਜੀ ਅਸੀਂ ਬਹੁਤ ਤਰਜੀਹ ਨਹੀਂ ਦਿੱਤੀ ਉਹਨੂੰ ਇੰਗਲਿਸ਼ ਸਿਖਾਉਣ 'ਤੇ, ਜੋ ਅੱਜ ਕੱਲ੍ਹ ਦੇ ਮਾਂ-ਬਾਪ ਨੇ A for apple, B for ball, ਕਿ ਸੁਖਿੰਦਰ ਨੂੰ ਹਮੇਸ਼ਾ ਰਹਿੰਦਾ ਹੈ ਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ ਤੇ ਪਹਿਲੀ ਬੋਲੀ ਪੰਜਾਬੀ ਆਉਣੀ ਚਾਹੀਦੀ ਹੈ।
ਹੂੰ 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 ਹੂੰ। ਬਿਲਕੁਲ ਹੋਣੀ ਚਾਹੀਦੀ ਹੈ।
ਤੇ ਤੇਗਬੀਰ ਬਹੁਤ ਹੀ ਠੇਠ ਪੰਜਾਬੀ ਬੋਲਦਾ ਹੈ, ਇਹਦੇ ਸਾਰੇ ਟੀਚਰਸ ਵੀ ਕਹਿ ਦਿੰਦੇ ਆ, ਤੇ ਉਹਨੂੰ ਕਹਿੰਦੇ ਹੁੰਦੇ ਸੀ ਕਿ ਹਿੰਦੀ ਦੇ ਪੀਰੀਅਡ 'ਚ ਤਾਂ ਘੱਟੋ ਘੱਟ ਹਿੰਦੀ ਬੋਲ ਲੈ।
ਹਾਂ, ਜਿੱਦਾਂ ਮੈਂ ਉਹਨੂੰ ਕਲਰ ਪੁੱਛਿਆ, ਉਹਨੇ ਕਿਹਾ ਮੈਂ ਲਾਲ ਰੰਗ ਭਰਿਆ, ਨੀਲਾ ਭਰਿਆ।
ਲਾਲ ਰੰਗ, ਨਾਭੀ, ਨਾਭੀ ਭਰਿਆ।
ਹਾਂ, ਨਾਭੀ, ਨਾਭੀ ਨਹੀਂ ਪਤਾ ਬੱਚਿਆਂ ਨੂੰ।
ਨਹੀਂ ਪਤਾ ਬੱਚਿਆਂ ਨੂੰ।
ਹਾਂ।
ਤੇ ਅਸੀਂ ਨਾ ਇੱਦਾਂ ਹੀ ਬੰਬੇ ਗਏ ਤੇ ਮੇਰੀ ਕੋਈ CME ਸੀਗੀ, ਤੇ ਮੈਨੂੰ ਇਹ ਹੁੰਦਾ ਕਿ ਮੈਂ ਨਾਲ ਲੈ ਕੇ ਜਾਂਦੀ ਹਾਂ ਹਰ ਥਾਂ 'ਤੇ, ਕਿ ਇਹ ਲੋਕਾਂ ਨੂੰ ਮਿਲੇ, ਇਹ ਗੱਲਾਂ ਕਰੇ, ਇਹ ਕਿਸੇ ਨਾ ਕਿਸੇ ਤੋਂ ਕੁਝ ਸਿੱਖੇਗਾ।
ਹੂੰ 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 ਹੂੰ।
ਉੱਥੇ ਵੇਟਰ ਤੱਕ ਇੰਗਲਿਸ਼ 'ਚ ਗੱਲ ਕਰਦਾ ਸੀਗਾ, ਇਹਨੂੰ ਸਮਝ ਨਾ ਆਵੇ।
ਅੱਛਾ।
ਮੈਨੂੰ ਕਹਿੰਦਾ ਮੰਮਾ ਕੀ ਬੋਲੀ ਜਾਂਦੇ ਆ, ਤੇ ਮੈਂ ਕਿਹਾ ਬੇਟਾ ਉਹ ਇੰਗਲਿਸ਼ 'ਚ ਗੱਲ ਕਰਦੇ ਆ। ਤੇ ਉਹਨਾਂ ਨੇ ਇੰਗਲਿਸ਼ 'ਚ ਤੋਂ ਸਵਾਲ ਪੁੱਛਣਾ, ਇਹਨੇ ਕੌਨਫੀਡੈਂਟਲੀ ਪੰਜਾਬੀ 'ਚ ਜਵਾਬ ਦੇਣਾ।
ਹੂੰ ਹੂੰ।
ਤੇ ਮੈਂ ਬੜੀ ਹੈਰਾਨ ਹੋਈ ਕਿ ਇਹਨੂੰ ਸੰਗ ਨਹੀਂ ਆਈ, ਇਹਨੂੰ ਇਹ ਨਹੀਂ ਲੱਗਾ ਕਿ ਮੈਂ ਕਿਸੇ ਤੋਂ ਘੱਟ ਆ ਜਾਂ ਮੈਨੂੰ ਇੰਗਲਿਸ਼ ਨਹੀਂ ਆਉਂਦੀ।
ਹੂੰ ਹੂੰ ਹਾਂ, ਬਿਲਕੁਲ। ਹੂੰ
ਜਦ ਕਿ ਮੈਂ ਹੁਣ ਤੁਸੀਂ ਖਰੜ ਮੈਂ ਆਪਾਂ ਕਿਸੇ ਮਾਲ ਤੇ ਗਏ ਤੇ ਉੱਥੇ ਲੱਗੇ ਹੋਏ ਸੀ ਕਿ "ਨੋ ਬੇਟਾ, don't do this", ਤੇ ਮੈਂ ਉਹਨੂੰ ਕਹਾ, "ਤੇਗਬੀਰ, ਇੱਦਾਂ ਨਹੀਂ ਕਰਨਾ।"
ਹੂੰ ਹੂੰ
ਕਿ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ, ਸਾਨੂੰ ਸੰਗ ਆਉਣੀ ਸ਼ੁਰੂ ਹੋ ਗਈ ਹੈ ਕਿ ਅਸੀਂ ਬੱਚੇ ਨਾਲ ਪੰਜਾਬੀ ਨਹੀਂ ਗੱਲ ਕਰਨੀ, ਤੇ ਕਿ ਪਤਾ ਨਹੀਂ ਜੇ ਬੱਚੇ ਨੇ ਪੰਜਾਬੀ ਬੋਲ ਲਈ ਤਾਂ ਸਾਡੀ ਨੱਕ ਕੱਟ ਹੋ ਜੂਗੀ, ਤੇ ਮਤਲਬ ਕੀ ਇਹ ਜ਼ਿੰਦਗੀ 'ਚ ਕੁਝ ਰਹਿ ਜੂਗਾ ਇਹਦਾ।
ਬਿਲਕੁਲ, ਹਾਂ। ਜਾਂ ਅਸੀਂ ਜੇ ਕਿਸੇ ਨੂੰ ਇਹ ਦੱਸਣਾ ਕਿ ਅਸੀਂ ਬਹੁਤ ਪੜ੍ਹੇ ਲਿਖੇ ਮਾਂ-ਬਾਪ ਹਾਂ ਤਾਂ ਸਾਡੇ ਲਈ ਜ਼ਰੂਰੀ ਆ।
ਬਾਪ ਪੜ੍ਹੇ ਲਿਖੇ ਤੇ ਸਾਡਾ ਬੱਚਾ ਇੰਗਲਿਸ਼ 'ਚ ਬੋਲਦਾ ਆ।
ਹਾਂ।
ਤੇ ਬਟ ਤੇਗਬੀਰ ਵਿੱਚ ਮੈਂ ਇਹ ਚੀਜ਼ ਮਹਿਸੂਸ ਕੀਤੀ, ਇਹ ਕੌਨਫੀਡੈਂਟ ਹੋ ਗਿਆ।
ਹੂੰ
ਹੁਣ ਇਹ ਗੱਲਬਾਤ ਆਪਣਾ ਪੁਆਇੰਟ ਰੱਖ ਲੈਂਦਾ।
ਹੂੰ
ਜਿੱਦਾਂ ਮੈਂ ਇਹਨੂੰ ਕੁਛ ਕਹਿ ਦਿੱਤਾ ਕਿ ਚੱਲ ਪ੍ਰੋਮਿਸ ਆ ਤੈਨੂੰ ਇਹ, ਤੇ ਮੰਮਾ ਆਹ ਨਹੀਂ ਪੂਰਾ ਕੀਤਾ, ਹੁਣ ਤਾਂ ਤੁਸੀਂ ਮੇਰੇ ਪ੍ਰੋਮਿਸ ਤੋੜਨ ਲੱਗ ਪਏ ਹੋ।
ਹੂੰ ਹੂੰ
ਤੇ ਮਤਲਬ ਉਹਨੂੰ ਆਪਣੀ ਗੱਲ ਰੱਖਣੀ ਆ ਗਈ, ਐਕਸਪ੍ਰੈਸ ਕਰਨਾ ਆ ਗਿਆ।
ਐਕਸਪ੍ਰੈਸ ਕਰਨਾ, ਹਾਂ। ਹੂੰ
ਦੂਜਾ, ਘੱਟ ਟਾਈਮ ਵਿੱਚ ਵੱਧ ਕੰਮ ਕਿੱਦਾਂ ਕਰਨਾ ਹੈ।
ਅੱਛਾ।
ਜਿੱਦਾਂ ਹੁਣੇ 15-16 ਦਿਨ ਆਲਮੋਸਟ ਲਾ ਕੇ ਉੱਥੇ ਆਉਣ ਜਾਣ ਚ ਲੱਗ ਗਏ, ਇਹਦਾ ਸਕੂਲ ਮਿਸ ਹੋਇਆ, ਪਿੱਛੋਂ ਉਨੀ ਪੜ੍ਹਾਈ ਵੀ ਮਿਸ ਹੋਈ।
ਹੂੰ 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 ਹੂੰ
ਤੇ ਹੁਣ ਮੈਂ ਇਹਨੂੰ ਕਿਹਾ ਕਿ ਜੇ ਤੂੰ ਸਪੋਰਟਸ ਕਰਨੀ ਹੈ, ਤੈਨੂੰ ਆਦਤ ਪਾਉਣੀ ਪੈਣੀ ਹੈ। ਸਪੋਰਟਸ ਵਾਲੇ ਬੱਚੇ ਇੱਦਾਂ ਹੀ ਪੜ੍ਹਦੇ ਆ ਕਿ ਹੁਣ ਉਹਨਾਂ ਦੇ ਸਕੂਲ ਮਿਸ ਹੋਣੇ ਹੀ ਹੈ, ਕਦੀ ਟ੍ਰੇਨਿੰਗਸ ਹੈ, ਕਦੀ ਕੁਛ ਹੈ।
ਹੂੰ ਹੂੰ ਹੂੰ
ਇਹ ਆਇਆ ਤੇ ਇੱਕ ਦੋ ਦਿਨ ਮੈਂ ਇਹਨੂੰ ਛੂਟ ਦੇ ਦਿੱਤੀ, ਪਰ ਆਉਂਦਿਆਂ ਹੀ ਹਫ਼ਤੇ ਕੁ ਮਗਰੋਂ ਇਹਦੇ ਐਗਜ਼ਾਮ ਸਟਾਰਟ ਸੀ।
ਅੱਛਾ।
ਹੁਣ ਇਹਨੂੰ ਛੇਤੀ ਉੱਠਣ ਦੀ ਆਦਤ ਪੈ ਗਈ ਤੇ ਮੈਂ 4:30 ਇਹਨੂੰ ਉਠਾਉਣਾ, ਤੇ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਇਹਨੂੰ ਸਵੇਰੇ ਹੀ ਪੜ੍ਹਾਉਣਾ।
ਹੂੰ ਹੂੰ ਅੱਛਾ।
ਤੇ ਕੁਛ ਦਿਨ ਜਿਮ ਨਹੀਂ ਗਿਆ ਇਹ ਐਗਜ਼ਾਮਸ ਕਰਕੇ।
ਹੂੰ ਹੂੰ
4:30 ਤੋਂ 6:30 ਵਜੇ ਤੱਕ ਇਹਦੀ ਹੁਣ ਮੈਂ ਰੋਜ਼ ਪੜ੍ਹਨ ਦੀ ਆਦਤ ਪਾਈ, ਤੇ ਇਹਨੇ ਮੈਨੂੰ ਤੰਗ ਨਹੀਂ ਕਰਨਾ, ਉੱਠਣ 'ਚ ਕੋਈ ਮਤਲਬ ਮੈਨੂੰ ਤੰਗ ਨਹੀਂ ਕਰਨਾ ਕਿ ਮੈਂ ਨਹੀਂ ਉੱਠਣਾ, ਜਾਂ ਉੱਠ ਕੇ ਇਹਨੇ ਉੱਦਾਂ ਹੀ ਐਕਟਿਵ ਹੋ ਜਾਣਾ ਤਾਂ 5 ਮਿੰਟਾਂ ਬਾਅਦ ਤੇ ਇਹਨੇ ਬੈਠ ਜਾਣਾ ਬੈੱਡ 'ਤੇ, ਤੇ ਇਹਨੇ ਮੇਰੇ ਨਾਲ ਪੜ੍ਹਨਾ ਸ਼ੁਰੂ ਕਰ ਦੇਣਾ।
ਹੂੰ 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 ਹੂੰ
ਤੇ ਇਹ ਚੀਜ਼ ਮੈਨੂੰ ਮਤਲਬ ਐਜ਼ ਅ ਮਦਰ ਮੈਨੂੰ ਵਧੀਆ ਲੱਗਾ ਕਿ ਹੁਣ ਇੱਕ ਮੈਨੂੰ ਮਤਲਬ ਇਹਨੂੰ ਅੰਮ੍ਰਿਤ ਵੇਲੇ ਦੀ ਮਹੱਤਤਾ ਪਤਾ ਲੱਗ ਗਈ ਕਿ ਸਵੇਰ ਵਿੱਚ ਕੀ ਕੀ ਤਾਕਤ ਹੈ ਤੇ ਸਵੇਰ ਦੇ ਵਿੱਚ ਕਿੰਨੀ ਬਰਕਤ ਹੈ ਸਵੇਰ ਦੇ ਵੇਲੇ ਵਿੱਚ।
ਬਿਲਕੁਲ। ਹਾਂ। ਹੂੰ ਹੂੰ
ਪੂਰਾ ਦਿਨ ਨਾ ਵੀ ਪੜ੍ਹੇ ਤਾਂ ਉਹਦੇ ਕੋਲ ਟਾਈਮ ਹੈ, ਕਿਉਂਕਿ ਜੋ ਕੰਮ ਉਹਨੇ 6 ਘੰਟਿਆਂ 'ਚ ਕਰਨਾ ਸੀ, ਉਹ 2 ਘੰਟਿਆਂ 'ਚ ਆਲਰੇਡੀ ਕਰ ਚੁੱਕਾ।
ਹੂੰ ਕਰ ਚੁੱਕਿਆ ਉਹ, ਹਾਂ ਬਿਲਕੁਲ। ਭਾਜੀ, <clears throat> 4:30 ਇੰਨੇ ਛੋਟੇ ਬੱਚੇ ਨੂੰ ਉਠਾਉਣਾ, ਮੈਂ ਜਦੋਂ ਦੀ ਪਹਿਲੀ ਵੀਡੀਓ 'ਚ ਵੀ ਦੇਖੀ ਜਾਂ ਤੁਸੀਂ ਵੀ ਗੱਲ ਕੀਤੀ ਸੀਗੀ ਕਿ ਸਵੇਰੇ ਉਹ ਜਾਂਦਾ, ਆਪਣੀ ਜਿਮ ਜਾਂਦਾ ਹੈ, ਆਪਣੀ ਟ੍ਰੇਨਿੰਗ ਦੇ ਲਈ ਜਾਂਦਾ ਹੈ, ਫਿਰ ਉਸ ਤੋਂ ਬਾਅਦ ਸਕੂਲ ਜਾਂਦਾ, ਇਸ ਕਰਕੇ ਆਪਾਂ ਸ਼ਾਮ ਨੂੰ ਰੱਖਾਂਗੇ ਇੰਟਰਵਿਊ, ਹੈ ਨਾ।
ਮੈਂ ਸੋਚ ਹੀ ਨਹੀਂ ਸਕਦੀ ਕਿ ਇੰਨੇ ਛੋਟੇ ਨਿਆਣੇ ਨੂੰ ਅਸੀਂ ਇੰਨੇ ਸਾਜਰੇ ਉਠਾ ਸਕਦੇ ਹਾਂ, ਜਾਂ ਆਪਾਂ ਨੂੰ ਕਈ ਵਾਰ ਕਹਿ ਦਿੰਦੇ ਨੇ ਕਿ ਅੱਜ ਤੇ ਇਹਦਾ ਸਕੂਲ ਨਹੀਂ ਤੇ ਇਹਨੂੰ ਨੀਂਦ ਪੂਰੀ ਕਰ ਲੈਣ ਦਿਓ, ਬਟ ਤੁਹਾਡੀ ਕੀ ਸੋਚ ਆ?
ਭੈਣ ਜੀ, ਮੈਨੂੰ ਲੱਗਦਾ ਕਿ ਬੱਚੇ ਇੰਨੇ ਕੂਲੇ ਨੇ ਕਿ ਤੁਸੀਂ ਇਹਨਾਂ ਨੂੰ ਜਿੱਦਾਂ ਦੀ ਕਠਾਲੀ ਵਿੱਚ ਢਾਲਣਾ ਸ਼ੁਰੂ ਕਰ ਦੋਗੇ, ਇਹ ਉੱਦਾਂ ਦੇ ਬਣ ਜਾਣਗੇ।
ਹੂੰ
ਜੇ ਅੰਮ੍ਰਿਤ ਵੇਲਾ ਨਿੱਕੇ ਹੁੰਦੇ ਤੋਂ ਇਹਨਾਂ ਦੀ ਜ਼ਿੰਦਗੀ ਦਾ ਹਿੱਸਾ ਬਣ ਜਾਏਗਾ, ਤਾਂ ਜ਼ਿੰਦਗੀ 'ਚ ਅੰਮ੍ਰਿਤ ਵੇਲਾ ਇਹਨਾਂ ਦੇ ਲਈ ਨਾਰਮਲ ਹੋ ਜਾਏਗਾ।
ਹੂੰ ਹੂੰ
ਜੇ ਅਸੀਂ ਆਪ ਹੀ ਨਹੀਂ ਉੱਠ ਸਕੇ, ਤਾਂ ਉਹ ਬਹੁਤ ਸੁਭਾਵਿਕ ਹੈ ਕਿ ਅਸੀਂ ਬੱਚਿਆਂ ਨੂੰ ਵੀ ਨਹੀਂ ਉਠਾ ਸਕਾਂਗੇ।
ਹੂੰ ਬਿਲਕੁਲ।
ਮੈਨੂੰ ਲੱਗਦਾ ਕਿ ਚੀਜ਼ ਘਰ ਦੇ ਵਿੱਚ ਮੈਂ ਆਪਣੇ ਬਾਬਾ ਜੀ ਨੂੰ ਵੇਖਿਆ ਅਤੇ ਉਹਨਾਂ ਦਾ ਨੇਮ ਹੁੰਦਾ ਸੀ, ਉਹ ਤਕਰੀਬਨ 3 ਵਜੇ ਸਵੇਰੇ ਉਹਨਾਂ ਨੇ ਅਲਾਰਮ ਦੇ ਨਾਲ ਉੱਠ ਜਾਣਾ, ਉੱਠ ਕੇ ਇਸ਼ਨਾਨ ਕਰਨਾ, ਭਾਵੇਂ ਸਿਆਲਾਂ ਦੇ ਦਿਨ ਆ ਅਤੇ ਭਾਵੇਂ ਗਰਮੀਆਂ ਜੇਠ ਹਾੜ ਆ, ਉਹਨਾਂ ਨੇ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਕਰਨਾ ਠੰਡੇ ਪਾਣੀ ਨਾਲ, ਸਿਆਲਾਂ 'ਚ ਵੀ ਅਤੇ ਗਰਮੀਆਂ 'ਚ ਵੀ।
ਹੂੰ ਅੱਛਾ ਜੀ। ਹੂੰ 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 ਅੱਛਾ ਜੀ।
ਅਤੇ ਉਹਦੇ ਤੋਂ ਬਾਅਦ ਉਹਨਾਂ ਨੇ ਮਹਾਰਾਜ ਪ੍ਰਕਾਸ਼ ਕਰਨੇ, ਆਪਣਾ ਨਿਤਨੇਮ ਕਰਨਾ, ਭਜਨ ਕਰਨਾ, ਅਤੇ ਫਿਰ ਉਹਨਾਂ ਨੇ 4:30 4 ਵਜੇ ਮੇਰੇ ਮਾਤਾ ਜੀ ਨੂੰ ਉਠਾਲ ਦੇਣਾ।
ਹੂੰ ਅੱਛਾ ਜੀ।
ਮਾਤਾ ਜੀ ਨੇ ਉੱਠ ਕੇ ਇਸ਼ਨਾਨ ਕਰਨਾ ਅਤੇ ਉਹਨਾਂ ਨੇ ਉੱਪਰ ਮਹਾਰਾਜ ਦੇ ਕਮਰੇ 'ਚ ਇਕੱਠਿਆਂ ਨੇ ਜਾਣਾ।
ਹੂੰ
ਇਹ ਉਹ ਰੂਟੀਨ ਹੈ ਜਿਹੜਾ ਮੈਂ ਨਿੱਕੇ ਹੁੰਦੇ ਤੋਂ ਵੇਖਦਾ ਆਇਆ, ਮੇਰੇ ਬਾਬਾ ਜੀ ਦੇ ਹੁੰਦੇ ਆ ਅਤੇ ਮੇਰੇ ਜੋ ਮਾਤਾ ਜੀ ਫੋਲੋ ਕਰਦੇ ਨੇ, ਮੇਰੇ ਪਿਤਾ ਜੀ ਜੋ ਫੋਲੋ ਕਰਦੇ ਨੇ।
ਦੇਖਦੇ ਹੁੰਦੇ ਆ। ਹੂੰ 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 ਹੂੰ
ਅਤੇ ਜਦੋਂ ਉਹ ਮਾਤਾ ਜੀ ਨੇ ਉੱਪਰੋਂ ਆਉਣਾ ਦੇਗ ਲੈ ਕੇ, ਪ੍ਰਸ਼ਾਦ ਲੈ ਕੇ, ਉਹਨਾਂ ਨੇ 5 ਵਜੇ ਸਾਨੂੰ ਉਠਾਲ ਦੇਣਾ ਆ ਕੇ।
ਹੂੰ ਹੂੰ
ਅਤੇ ਉਹ ਬੜਾ ਕੋਂਸੀਕੁਐਂਸ਼ੀਅਲ ਉਹ ਚੱਲਦਾ ਸੀ ਰੂਟੀਨ ਦੇ ਵਿੱਚ ਹੀ।
ਹੂੰ ਹੂੰ
ਸੋ ਸਵੇਰੇ ਉੱਠਣਾ ਕੋਈ ਬਹੁਤ ਵੱਡੀ ਚੀਜ਼ ਕਦੇ ਲੱਗੀ ਨਹੀਂ, ਕਿਉਂਕਿ ਅਸੀਂ ਉੱਠਦੇ ਸੀ।
ਜੀ।
ਜੇ ਨਾਨਕੇ ਜਾਂਦੇ ਸੀ ਤਾਂ ਉੱਥੇ ਮੇਰੇ ਨਾਨੀ ਜੀ, ਉਹ ਬਹੁਤ ਜ਼ਿਆਦਾ ਨੇਮੀ ਪ੍ਰੇਮੀ ਨੇ, ਉਹਨਾਂ ਦਾ ਕਹਿ ਲਓ ਕਿ ਸਮਾਂ ਅਤੇ ਉਹ ਹਰ ਚੀਜ਼ ਦੇ ਲਈ ਬਹੁਤ ਹਠੀ ਨੇ।
ਹੂੰ ਹੂੰ ਹੂੰ
ਉਹ ਘਰ ਦੇ ਵਿੱਚ ਕਿਸੇ ਨੂੰ 4:30 5 ਵਜੇ ਤੋਂ ਬਾਅਦ ਤਾਂ ਵੈਸੇ ਨਹੀਂ ਸੀ ਸੌਣ ਦਿੰਦੇ।
ਅੱਛਾ।
ਪਤਾ ਹੁੰਦਾ ਸੀ ਕਿ ਨਾਨੀ ਨੇ ਬਿਠਾ ਦੇਣਾ ਉੱਠ ਕੇ।
ਹੂੰ ਹੂੰ
ਉਹਨਾਂ ਦਾ ਇਹ ਹੁੰਦਾ ਸੀ ਕਿ ਤੁਸੀਂ ਉੱਠ ਕੇ ਸਵੇਰੇ ਹਾਜ਼ਰੀ ਭਰੋ ਮਹਾਰਾਜ ਦੇ ਕਮਰੇ 'ਚ, ਉਸ ਤੋਂ ਬਾਅਦ ਭਾਵੇਂ ਤੁਸੀਂ ਦਿਨੇ ਕੀ ਕਰਦੇ ਹੋ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਪਰ ਜਿਹੜਾ ਸਮਾਂ ਜਿਹੜੇ ਕਾਰਜ ਦੇ ਲਈ ਬਣਿਆ ਉਹ ਕਰਨਾ ਆ।
ਹੂੰ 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 ਹੂੰ
ਸੋ ਮੈਨੂੰ ਉਹ ਚੀਜ਼ ਕਦੇ ਇੱਦਾਂ ਲੱਗੀ ਨਹੀਂ ਕਿ ਬਹੁਤ ਔਖੀ ਆ।
ਜੀ।
ਜੇ ਸਾਡੇ 'ਤੇ ਉਹ ਚੀਜ਼ਾਂ ਲਾਗੂ ਹੁੰਦੀਆਂ ਰਹੀਆਂ, ਘਰ ਦੇ ਵਿੱਚ ਵੇਖੀਆਂ, ਉਸੇ ਉਹਦੇ ਲੜੀ ਦੇ ਵਿੱਚ ਮੈਂ ਤੇਗਬੀਰ ਨੂੰ ਸ਼ੁਰੂ ਕਰ ਲਿਆ ਅਤੇ ਅੱਜ ਤੇਗਬੀਰ ਦੀ ਸਾਨੂੰ ਕੋਈ ਸਮੱਸਿਆ ਨਹੀਂ।
ਅੱਛਾ।
ਹੁਣ ਜੇ ਨਹੀਂ ਉਠਾਊਂਗਾ, ਜੇ ਉਹਦੀ ਆਦਤ ਹੀ ਪੈ ਗਈ ਕਿ ਉਹਨੇ 7 ਵਜੇ ਉੱਠਣਾ ਆ, ਤਾਂ ਫਿਰ ਮੈਂ ਉਹਨੂੰ ਕੋਸ਼ਿਸ਼ ਕਰੂੰਗਾ ਕਿ ਮੈਂ 4 ਵਜੇ ਉਠਾਲਾਂ, 4:30 ਉਠਾਲਾਂ, ਤਾਂ ਉਹਦੇ ਲਈ ਔਖਾ ਹੋਊਗਾ।
ਹੂੰ ਹੂੰ ਹੂੰ
ਪਰ ਜਦੋਂ ਹੁਣ ਉਹਦੀ ਇੱਕ ਆਦਤ ਹੀ ਆ ਕਿ ਉਹਨੇ 4:30 ਵਜੇ ਉੱਠਣਾ, ਹਾਂ ਉਹਦੇ ਲਈ ਤੁਹਾਨੂੰ ਰਾਤ ਦਾ ਸੌਣਾ ਆਪਣਾ ਉਹ ਕਰਨਾ ਪਏਗਾ।
ਟਾਈਮ, ਹਾਂ, ਬਿਲਕੁਲ।
9, 9:15 ਤੱਕ ਤੁਸੀਂ ਸੌਣੇ ਚਾਹੀਦੇ ਹੋ ਤਾਂ ਕਿ ਬੱਚੇ ਦੀ ਨੀਂਦ ਵੀ ਪੂਰੀ ਹੋਵੇ, ਫਿਰ ਤੁਹਾਡਾ ਨੇਮ ਉਸੇ ਸਰਕਲ ਦੇ ਵਿੱਚ ਤੁਰਨਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਸੋ ਮੈਨੂੰ ਕਦੇ ਵੀ ਇਹ ਚੀਜ਼ ਔਖੀ ਨਹੀਂ ਲੱਗਦੀ ਹੈਗੀ ਅਤੇ ਨਾ ਹੀ ਤੇਗਬੀਰ ਦੇ ਮਾਮਲੇ 'ਚ ਲੱਗਦੀ ਹੈ।
ਹੂੰ ਹੂੰ।